ਟਰੱਕਿੰਗ ਨੂੰ ਲੈ ਕੇ ਜਿਹੜਾ A B five the appeal ਆ, ਉਹਦੇ ਸੰਬੰਧ ਦੇ ਵਿੱਚ California ਟਰੱਕਿੰਗ ਐਸੋਸੀਏਸ਼ਨ ਨੇ ਕਹਿਤਾ ਵੀ ਅਸੀਂ ਹੁਣ ਅਪੀਲ ਕਰਨ ਨਹੀਂ ਜਾ ਰਹੇ ਹੈਗੇ ਜੋ ਰੂਲਿੰਗ ਹੋਈ ਸੀਗੀ ਉਸ ਦੇ ਸੰਬੰਧ ਦੇ ਵਿੱਚ। ਤੇ ਸਾਢੇ ਚਾਰ ਸਾਲ ਇਹ ਚੱਲਦਾ ਰਿਹਾ ਤੇ ਹੁਣ ਇਹ ਤੋਂ ਲੱਗਦਾ ਹੈ ਵੀ A B five California ਦੇ ਵਿੱਚ ਪੂਰੀ ਤਰ੍ਹਾਂ ਲਾਗੂ ਆ।
ਬਿਲਕੁਲ ਹਰਜੋਤ ਭਾਜੀ ਤੇ ਆਪਣੇ ਰਾਜਕਿਰਨ, ਇਹ ਜਿਹੜਾ A B five ਦਾ ਜਿਹੜਾ ਲੀਗਲ ਫਾਈਟ ਸੀਗੀ, ਉਹ C T A ਵੱਲੋਂ ਡ੍ਰੌਪ ਕਰ ਦਿੱਤੀ ਗਈ ਆ। ਸੋ ਜਿਹੜਾ ਇਹ controversial A B five worker reclassification law ਹੈਗਾ, ਇਹ ਹੁਣ ਆਲਰੇਡੀ ਲਾਗੂ ਹੈਗਾ ਆ, ਪਰ ਇਹਦੀ ਜਿਹੜੀ ਫਾਈਟ ਹੈਗੀ ਆ ਆਲਰੇਡੀ ਜਿਹੜੀ ਆ ਉਹ ਬੰਦ ਹੋ ਚੁੱਕੀ ਆ C T A ਵੱਲੋਂ। ਓਇਡਾ ਵੱਲੋਂ ਇਹ ਫਾਈਟ ਜਾਰੀ ਰੱਖੀ ਜਾ ਰਹੀ ਆ, ਪਰ ਕਿਸ ਹੱਦ ਤੱਕ ਉਹ ਕਾਮਯਾਬ ਹੋ ਸਕਦੇ ਆ, I don't know, ਕਿ ਕਿਉਂਕਿ California ਦੇ ਵਿੱਚ ਦੇ ਨਾਲ ਨਾਲ ਹੋਰ ਵੀ ਕਈ ਸਟੇਟਸ ਜਿਹੜੀਆਂ ਹੈਗੀਆਂ ਇਸ ਲਾਅ ਨੂੰ ਫੋਲੋ ਕਰ ਰਹੀਆਂ।
ਹੂੰ ਹੂੰ
ਤੇ California ਦੇ ਵਿੱਚ ਆਪਾਂ ਇੱਕ ਵਾਰੀ ਫਿਰ ਸਾਰਿਆਂ ਨੂੰ ਜਾਣਕਾਰੀ ਦੇ ਦਈਏ ਵੀ ਜਿਹੜਾ A B five law ਹੈਗਾ ਆ, ਇਹ California ਦੇ ਵਿੱਚ ਫੁੱਲੀ ਐਪਲੀਕੇਬਲ ਹੈਗਾ, ਐਨਫੋਰਸੇਬਲ ਹੈਗਾ। ਸੋ ਜੇ ਤੁਸੀਂ ਕੋਈ ਵੀ ਜਿਹੜਾ ਟਰੱਕਿੰਗ ਕੰਪਨੀ ਹੈਗੀ ਆ, ਉਹ as a carrier load acquire ਕਰਦੀ ਆ ਔਰ ਅਚੀਵ ਕਰਦੀ ਆ ਔਰ ਐਜ਼ ਅ ਦੂਜੇ ਕੈਰੀਅਰ ਨੂੰ ਲੋਡ ਦਿੰਦੀ ਆ, ਤੇ ਉਹ ਉਹਨੂੰ ਐਜ਼ ਅ EMPLOYEE treat ਕਰਨਾ ਪਏਗਾ। ਸੋ ਜੇ ਤੁਸੀਂ ਇਹ ਇਸ ਬਿਜ਼ਨਸ ਮਾਡਲ ਦੇ ਵਿੱਚ ਕੰਮ ਕਰਦੇ ਹੈਗੇ ਤਾਂ ਤੁਹਾਨੂੰ ਇਸ ਕਾਨੂੰਨ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ, ਕਿਉਂਕਿ ਇਹ ਚੀਜ਼ ਜਿਹੜੀ ਆ ਇਹ ਕਾਫੀ ਡੈਵਸਟੇਟਿੰਗ ਹੋ ਸਕਦੀ ਆ ਜਦੋਂ ਇਹ ਤੁਹਾਡੇ ਮਤਲਬ ਕਿ ਬੰਦੇ ਜਿਹੜੇ ਆ, ਜਦੋਂ ਕਹਿ ਲਓ ਜੀ ਤੁਹਾਡੀ ਡਿਪਾਰਟਮੈਂਟ ਜਿਹੜੀ ਆ ਉਹ ਤੁਹਾਡੇ ਤੇ ਆਉਂਦੀ ਆ, ਆਡਿਟ ਆਉਂਦਾ ਆ। ਸੋ ਆਡਿਟ ਦਾ ਜਿਹੜਾ ਹੈਗਾ ਆ ਕਿ ਜਿਹੜਾ ਆਪਣੀ ਡਿਪਾਰਟਮੈਂਟ ਆਫ ਈ ਡੀ ਡੀ ਹੈਗੀ ਜਿਹੜੀ, ਈ ਡੀ ਡੀ ਦਾ ਆਡਿਟ ਜਿਹੜਾ ਉਹ ਡਿਫਰੈਂਟ ਹੈਗਾ ਆ, ਪਰ ਤੁਸੀਂ ਵਰਕਰਸ ਕੰਪ ਦਾ ਆਡਿਟ ਜਿਹੜਾ ਆ ਉਹ ਯੂਜ਼ਲੀ ਤੁਹਾਡਾ ਹੁੰਦਾ ਆ।
ਜੀ
ਵਰਕਰਸ ਕੰਪ ਦੇ ਆਡਿਟ ਤੋਂ ਬਾਅਦ ਐਵਰੀਥਿੰਗ ਟ੍ਰਿਗਰ ਹੁੰਦਾ ਆ। ਸੋ ਜੇ ਤੁਸੀਂ ਇਸ ਮਾਡਲ ਤਹਿਤ ਕੰਮ ਕਰਦੇ ਹੈਗੇ ਆ ਕਿ ਤੁਹਾਡੇ ਕੋਲ ਤੁਸੀਂ trucking as a trucking company ਕੰਮ ਕਰ ਰਹੇ ਆ ਔਰ ਐਜ਼ ਅ ਟਰੱਕਿੰਗ ਕੰਪਨੀ ਤੁਸੀਂ ਦੂਜੀ ਟਰੱਕਿੰਗ ਕੰਪਨੀ ਨੂੰ ਲੋਡ ਦਿੰਦੇ ਆ ਆਪਣੇ ਨਾਂ ਤੇ ਲੈ ਕੇ, ਤੇ ਉਹ ਸਿੱਧਾ ਸਿੱਧਾ ਜਿਹੜਾ A B five ਦੇ ਥੱਲੇ ਉਹ ਪ੍ਰੋਹਿਬਿਟਡ ਹੈਗਾ ਜਾਂ ਉੱਥੇ ਤੁਹਾਨੂੰ ਉਸ ਟਰੱਕਿੰਗ ਕੰਪਨੀ ਨੂੰ ਐਜ਼ ਅ EMPLOYEE ਕਰਨਾ ਪਊਗਾ।
ਹੂੰ ਹੂੰ
ਸੋ ਇਸ ਕਰਕੇ ਜਿਹੜੇ ਵੀ ਤੁਹਾਡੇ ਟੈਕਸ ਫਾਈਲਰ ਹੈਗੇ ਆ ਜਾਂ ਤੁਸੀਂ ਕੋਈ ਵੀ ਜਿਹੜੇ ਜਿਨ੍ਹਾਂ ਨਾਲ ਗੱਲ ਕਰਦੇ ਹੈਗੇ ਆ ਆਪਣੇ ਟੈਕਸ ਦੇ ਬਾਰੇ ਚ, ਉਹਨਾਂ ਨਾਲ ਜ਼ਰੂਰ ਇਹ ਜਾਣਕਾਰੀ ਸਾਂਝੀ ਕਰੋ, ਕਿਉਂਕਿ ਇਹ ਆਲਰੇਡੀ ਇਨਫੋਰਸੇਬਲ ਸੀਗਾ, ਲੇਕਿਨ ਹੁਣ ਕਿਉਂਕਿ C T A the appeal we drop ਹੋ ਗਈ ਆ, ਸੋ ਇਹ ਕਾਫੀ ਜਿਹੜਾ ਆ ਇਹ ਸਿਰਦਰਦ ਬਣ ਬਣ ਸਕਦਾ ਆ।
ਤੇ ਰਾਜਕਿਰਨ, ਦੂਜੀ ਗੱਲ ਹੋਰ ਜਿਹੜੀ ਇੱਕ ਆਪਾਂ ਕਰਦੇ ਕਿ ਇੱਕ ਜੋਰਜੀਆ ਦੀ ਕੰਪਨੀ ਜਿਹੜੀ ਆ, ਉਹ ਇਸ ਵੇਲੇ ਫਾਰਮਰ ਟਰੱਕਿੰਗ ਕੰਪਨੀ ਓਨਰ ਜਿਹੜਾ ਆ, ਉਹ ਰੋਡਰਿਕ ਜਿਹੜਾ ਹੈਗਾ, ਉਹਨੇ ਫਾਲਸੀਫਾਈ ਰੈਕੋਰਡ ਕੀਤੇ ਸੀਗੇ ਪੀਪੀਪੀ ਲੋਨ ਲੈਣ ਵਾਸਤੇ।
ਜੀ। ਠੀਕ ਹੈ ਜੀ। ਹੂੰ।
ਉਹ ਉਹ ਤੀਹ ਸਾਲ ਦਾ ਹੈਗਾ, ਉਹਨੂੰ ਤੀਹ ਮਹੀਨੇ ਦੀ ਜਿਹੜੀ ਫੈਡਰਲ ਸਜ਼ਾ ਜਿਹੜੀ ਆ ਪ੍ਰਿਜ਼ਨ ਦੇ ਵਿੱਚ, ਫੈਡਰਲ ਪ੍ਰਿਜ਼ਨ ਦੇ ਵਿੱਚ ਸਜ਼ਾ ਉਹਦੀ ਦਿੱਤੀ ਗਈ ਆ। ਉਹਨੇ ਅਪੀਲ ਕੀਤੀ ਸੀ ਆਪਣੀ ਜਿਹੜੀ ਆ ਵੋਲੰਟਰੀ ਉਹਨੇ ਸਰੈਂਡਰ ਜਿਹੜਾ ਉਹ ਪੋਸਟਪੋਨ ਕਰਨ ਲਈ, ਉਹ ਉਹਨਾਂ ਨੇ ਡਿਨਾਈ ਕਰਤੀ ਆ। ਸੋ ਬੇਸਿਕਲੀ ਉਹਨੂੰ ਜਿਹੜਾ ਆ ਤੀਹ ਮੰਥ ਦੀ ਜਿਹੜੀ ਆ ਜੇਲ੍ਹ ਹੋਈ ਹੈਗੀ ਆ। ਉਹਨੇ ਜਿਹੜਾ ਲੋਨ ਸੀਗਾ ਪੰਜ ਲੱਖ ਤੇ ਚੌਂਹਠ ਹਜ਼ਾਰ ਦਾ ਲੋਨ ਦੋ ਹਜ਼ਾਰ ਵੀਹ ਦੇ ਵਿੱਚ, ਲੋਨ ਨਹੀਂ, ਜਿਹੜੀ ਪੀਪੀਪੀ ਦੀ ਗ੍ਰਾਂਟ ਸੀਗੀ ਉਹਨੂੰ ਮਿਲੀ ਸੀਗੀ। ਸੋ ਉਹਨੇ ਪੱਚੀ EMPLOYEE ਦਿਖਾਏ ਸੀਗੇ ਆਪਣੇ, ਜਿਨ੍ਹਾਂ ਦਾ ਪੇਰੋਲ ਐਕਸਪੈਂਸ ਦੋ ਲੱਖ ਡਾਲਰ ਸੀਗਾ ਮਹੀਨੇ ਦਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਫੇਰ ਤੋਂ ਕਾਫੀ ਚਰਚਾ ਦੇ ਵਿੱਚ ਹੈਗੀਆਂ, ਕਾਫੀ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਹੈਗੀਆਂ ਹੁਣ ਕਿ ਐਨਫੋਰਸਮੈਂਟ ਜਿਹੜੀ ਆ ਉਹ ਚੱਲ ਰਹੀ ਹੈਗੀ ਆ। ਇਹਦੇ ਨਾਲ ਨਾਲ ਰਾਜਕਿਰਨ, ਜਿਹੜਾ ਆਪਣਾ ਕੰਟੇਨਰ ਪੋਰਟ ਕੰਟੇਨਰ ਹੈਗਾ, ਜੁਲਾਈ ਦੇ ਵਿੱਚ ਵੋਲਿਊਮ ਜਿਹੜੀ ਜੰਪ ਹੋਈ ਹੈਗੀ ਆ ahead of holiday season, plus ਨਾਲੇ ਜਿਹੜੇ ਬੱਚਿਆਂ ਦਾ ਸਕੂਲ ਹੈਗਾ ਆ ਉਹ ਰਿਟਰਨ ਹੈਗਾ, ਸੋ ਉਹਦੇ ਤੇ ਜਿਹੜੀ ਆ ਇਹ ਵੋਲਿਊਮ ਜਿਹੜੀ ਵਧੀ ਹੈਗੀ ਆ। ਸੋ ਗੁੱਡ ਸਾਈਨਸ ਹੈਗੀ ਆ, ਬਟ ਅਗੇਨ ਜਿਹੜੀ ਇਕਨੋਮੀ ਹੈਗੀ ਆ ਆਪਣੀ ਇਸ ਵੇਲੇ ਉਹ ਬਹੁਤ ਜ਼ਿਆਦਾ ਡਿਪੈਂਡ ਕਰਦੀ ਹੈਗੀ ਆ ਇਲੈਕਸ਼ਨ ਦੇ ਉੱਤੇ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਔਰ ਕਿਸ ਭਾਰ ਕੰਮ ਚੱਲਦਾ।
ਜੀ।
A B five ਦੇ ਉੱਤੇ ਹੀ ਹਰਜੋਤ ਜੀ, ਰਮਨ ਜੀ, ਥੋੜੀ ਜਿਹੀ ਹੋਰ ਗੱਲ ਕਰਦੇ ਜਾਈਏ ਤਾਂ ਤੁਸੀਂ ਇਹ ਦੇਖੋ, ਪ੍ਰੋਪ ਬਾਈ ਆਈ ਸੀਗੀ ਗਿਗ ਵਰਕਰਸ ਦੇ ਲਈ, ਜਿਹੜੇ Uber, Lyft, Uber Eat, DoorDash ਇਸ ਦੇ ਨਾਲ ਜਿਹੜੇ ਉਹ ਸੰਬੰਧਿਤ ਸੀ। ਉਹਨਾਂ ਨੇ ਆਪਣੇ ਆਪ ਨੂੰ ਐਗਜ਼ੈਂਪਟ ਕਰਾ ਲਿਆ ਵੀ ਅਸੀਂ A B five ਤੋਂ ਬਚੇ ਹੋਏ ਆ। ਟਰੱਕਿੰਗ ਵਾਲਿਆਂ ਨੇ ਜ਼ੋਰ ਲਾ ਲਿਆ, ਲਾਈਕ ਪੰਜ ਸਾਲ ਦੇਖੋ ਅਪੀਲਾਂ ਚੱਲੀਆਂ, ਅਦਾਲਤਾਂ 'ਚ ਗਏ, ਬੜਾ ਕੁਝ ਜਿਹੜਾ ਉਹ ਹੋਇਆ, ਪਰ ਇਵੈਂਚੁਅਲੀ ਉਹਨਾਂ ਦੀ ਕਿਸੇ ਪਾਸੇ ਵੀ ਗੱਲ ਜਿਹੜੀ ਉਹ ਨਹੀਂ ਸੁਣੀ ਗਈ ਹੈਗੀ। ਓਇਡਾ ਵਾਲੇ ਜਿੱਦਾਂ ਤੁਸੀਂ ਦੱਸਿਆ ਵੀ ਉਹ ਅਪੀਲ ਜਿਹੜੇ ਉਹ ਕਰਨਗੇ। ਹੁਣ ਜਿਹੜਾ ਡਿਸੀਜਨ ਆਇਆ ਆ ਵੀ ਸੀਟੀਏ ਨੇ ਜਿਹੜਾ ਫੈਸਲਾ ਲਿਆ ਵੀ ਉਹ ਆਪਣਾ ਕੇਸ ਹੀ ਡ੍ਰੌਪ ਕਰ ਰਹੇ ਆ ਵਰਕਰ ਕੁਆਲੀਫਿਕੇਸ਼ਨ ਨੂੰ ਜਿਹੜਾ ਉਹ ਲੈ ਕੇ, ਤਾਂ ਇਹਦਾ ਮਤਲਬ ਕਹਿ ਹੀ ਸਕਦੇ ਆ ਵੀ ਇਹ ਹੁਣ ਪੱਕੀ ਇੱਕ ਲਕੀਰ ਜਾਂ ਸਾਹਮਣੇ ਲਿਖਿਆ ਗਿਆ ਵੀ Trucking Industry ਦੇ ਉੱਤੇ ਜਿਹੜਾ A B five ਆ ਉਹ ਪੂਰੀ ਤਰ੍ਹਾਂ ਜਿਹੜਾ ਉਹ ਲੱਗੇਗਾ। ਸੋ ਕਹਿੰਦੇ ਵੀ ਆਲਰੇਡੀ ਦੇਖੋ ਇਹਦੇ ਤੇ ਮਿਲੀਅਨਸ ਆਫ ਡਾਲਰ ਲੱਗੇ ਹੋਣੇ ਆ, ਪਰ ਕਿਸੇ ਪਾਸੇ ਤਣ ਪੱਤਣ ਜਿਹੜੀ ਉਹ ਗੱਲ ਨਹੀਂ ਲੱਗੀ। ਓਇਡਾ ਦੇ ਜਿਹੜੇ ਪ੍ਰੈਜ਼ੀਡੈਂਟ ਟੌਡ ਸਪੈਂਸਰ ਸੀ, ਉਹਨਾਂ ਨੇ ਕਿਹਾ ਵੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਅਸੀਂ California ਦਾ ਜਿਹੜਾ ਐਫਰਟ ਆ ਵੀ ਓਨਰ ਆਪਰੇਟਰ ਇੰਡਸਟਰੀ ਨੂੰ ਅਸੀਂ ਡਿਸਟਰੋਏ ਕਰ ਦੇਣਾ ਆ, ਅਸੀਂ ਉਸ ਨੂੰ ਨਹੀਂ ਕਰਨ ਦੇਵਾਂਗੇ, ਆਪਣੀ ਕੋਸ਼ਿਸ਼ ਜਿਹੜੀ ਆ ਉਹ ਕਰਦੇ ਜਿਹੜੇ ਉਹ ਰਵਾਂਗੇ। ਇੱਕ ਵਾਰੀ ਫੇਰ ਜੇ ਰਿਵਾਈਜ਼ ਕਰੀਏ ਹਰਜੋਤ ਜੀ, ਰਮਨ ਜੀ, ਇਹ ਜਿਹੜਾ A B five ਕਿਤੇ ਨਾ ਕਿਤੇ ਲਿਆਉਣ ਦੇ ਲਈ ਉਹਨਾਂ ਦਾ ਮੁੱਖ ਉਦੇਸ਼ ਇਸੇ ਇੰਡਸਟਰੀ ਨੂੰ ਟਾਰਗੇਟ ਕਰਨਾ ਹੀ ਸੀਗਾ।
ਬਿਲਕੁਲ। ਇਹ ਰਾਜਕਰਨ, ਫਿਰ ਇੱਕ ਵਾਰੀ ਇੱਕ ਗੱਲ ਕਰਦੇ ਜਾਈਏ ਕਿ ਇਹ ਚੀਜ਼ ਜਿਹੜੀ ਆ, ਅਗੇਨ ਅਸੀਂ ਰੂਲ ਬਣਨ ਤੋਂ ਬਾਅਦ ਸਾਰਾ ਕੁਝ ਸ਼ੁਰੂ ਹੋਇਆ ਆ, ਰੂਲ ਬਣਨ ਤੋਂ ਪਹਿਲਾਂ ਇਹਦੇ ਉੱਤੇ ਕਾਰਵਾਈ ਨਹੀਂ ਹੋਈ। ਜਿਹੜੀ ਬਹੁਤ ਅਸੀਂ ਮੀਟਿੰਗਸ ਜਿਹੜੀਆਂ ਸੈਕਰਾਮੈਂਟੋ 'ਚ ਅਟੈਂਡ ਕੀਤੀਆਂ ਸੀਗੀਆਂ ਦੋ ਹਜ਼ਾਰ ਸਤਾਰਾਂ, ਅਠਾਰਾਂ, ਉੱਨੀ ਦੇ ਵਿੱਚ, ਜਿਹਦੇ ਵਿੱਚ ਕਿ A B five the fight ਜਿਹੜੀ ਆ ਉਦੋਂ ਬੜੀ ਅਸੀਂ ਉਜਾਗਰ ਕੀਤੀ ਸੀਗੀ, ਪਰ ਕਿਸੇ ਹੱਦ ਤੱਕ ਆਪਣੀ Trucking Industry ਜਿਹੜੀ ਹੈ ਨਾ, ਉਹ ਇੱਕ ਝੰਡੇ ਥੱਲੇ ਇਕੱਠੀ ਨਹੀਂ ਹੋ ਸਕੀ।
ਹੂੰ ਹੂੰ ਹੂੰ
ਜਦੋਂ ਅਸੀਂ ਇਸ ਚੀਜ਼ ਦਾ ਹੋਕਾ ਦਿੱਤਾ ਸੀਗਾ ਕਿ ਇਸ ਕਾਨੂੰਨ ਦੇ ਵਿੱਚੋਂ ਕਾਰਵ ਆਊਟ ਡੀਲ ਸਾਨੂੰ ਮਿਲਣੀ ਚਾਹੀਦੀ ਆ। ਕਾਰਵ ਆਊਟ ਦਾ ਡੀਲ ਮਤਲਬ ਹੁੰਦਾ ਹੈ ਕਿ ਜਿੱਦਾਂ ਕਿ ਡਾਕਟਰਸ ਐਸੋਸੀਏਸ਼ਨ ਸੀ, ਰੀਅਲਟਰਸ ਐਸੋਸੀਏਸ਼ਨ ਸੀ, ਬਾਰਬਰ ਐਸੋਸੀਏਸ਼ਨ ਸੀ, ਮਤਲਬ ਜਿੰਨੀਆਂ ਵੀ ਐਸੋਸੀਏਸ਼ਨਾਂ ਸੀਗੀਆਂ,
ਇੱਥੋਂ ਤੱਕ ਕਿ ਫ੍ਰੀਲਾਂਸ ਜਰਨਲਿਸਟ ਵੀ। ਜੀ ਬਿਲਕੁਲ। ਹੂੰ
ਹਾਂ, ਉਹਨਾਂ ਨੇ ਆਪਣੇ ਆਪ ਨੂੰ ਕਾਰਵ ਆਊਟ ਕਰਾ ਲਿਆ ਸੀਗਾ ਕਿ ਅਸੀਂ ਇਸ ਕਾਨੂੰਨ ਤੋਂ ਬਾਹਰ ਹਾਂ, ਅਸੀਂ ਕਾਰਵ ਆਊਟ ਹੋ ਗਏ। ਲੇਕਿਨ Trucking Industry ਇੱਕ ਐਸੀ ਇੰਡਸਟਰੀ ਹੈਗੀ ਜਿਹੜੀ ਬੜੀ ਪਾਵਰਫੁਲ ਹੈਗੀ ਆ, ਪਰ ਇਕੱਠੀ ਨਾ ਹੋਣ ਕਰਕੇ ਇਹ ਆਪਣੇ ਆਪ ਨੂੰ ਕਾਰਵ ਆਊਟ ਨਹੀਂ ਕਰਵਾ ਸਕੀ। ਉਹਦਾ ਜਿਹੜਾ ਨਤੀਜਾ ਹੈ ਹੁਣ ਸਾਡੇ ਸਾਹਮਣੇ ਆ। ਪਰ ਜੇ ਆਪਾਂ ਗੱਲ ਕਰੀਏ ਕਿ ਇਹ ਸਿਰਫ ਤੇ ਸਿਰਫ Trucking Industry ਨੂੰ ਸਾਹਮਣੇ ਰੱਖ ਕੇ ਕਾਨੂੰਨ ਬਣਾਇਆ ਗਿਆ, ਨਹੀਂ, ਇਹ ਸਿਰਫ ਤੇ ਸਿਰਫ Trucking Industry ਨੂੰ ਸਾਹਮਣੇ ਰੱਖ ਕੇ ਕਾਨੂੰਨ ਨਹੀਂ ਬਣਾਇਆ ਗਿਆ। ਇਹ ਹੋਰ ਵੀ ਬਹੁਤ ਇੰਡਸਟਰੀਜ਼ ਹੈਗੀਆਂ ਜਿਨ੍ਹਾਂ ਦੇ ਵਿੱਚ ਇਹ ਕਾਨੂੰਨ ਦੀ ਲੋੜ ਸੀਗੀ। ਔਰ Trucking Industry ਸਾਨੂੰ ਤਾਂ ਕਰਕੇ ਜ਼ਿਆਦਾ ਮਹਿਸੂਸ ਹੋ ਰਹੀ ਆ ਕਿਉਂਕਿ ਇਹ ਜਿਹੜਾ ਲਾਸੂਟ ਸੀਗਾ ਐਲ ਏ ਪੋਰਟ ਤੋਂ ਸ਼ੁਰੂ ਹੋਇਆ ਸੀਗਾ ਤੇ ਉਹ Trucking Industry ਦੇ ਵਿੱਚੋਂ ਹੀ, ਡਰਾਈਵਰ ਕਮਿਊਨਿਟੀ ਦੇ ਵਿੱਚੋਂ ਹੀ ਇਹ ਜਿਹੜਾ ਆ ਲਾਸੂਟ ਸ਼ੁਰੂ ਹੋਇਆ ਸੀਗਾ। ਸੋ ਇਸ ਕਰਕੇ ਇਹ ਲੱਗਦਾ ਹੈ ਕਿ Trucking Industry ਨੂੰ ਇਹ ਟਾਰਗੇਟ ਕਰਕੇ ਬਣਾਇਆ ਗਿਆ, ਪਰ ਇਹ Trucking Industry ਦੇ ਨਾਲ ਨਾਲ ਹੋਰ ਸਾਰੀਆਂ ਇੰਡਸਟਰੀਜ਼, ਬਹੁਤ ਇੰਡਸਟਰੀਜ਼ ਇਹਨਾਂ ਇਫੈਕਟ ਹੋਈਆਂ ਹੈਗੀਆਂ। ਪਰ ਜਿਹੜੀ ਅਖੀਰ ਤੇ ਗੱਲ ਆਉਂਦੀ ਆ, ਅਸੀਂ ਆਪਾਂ Trucking Industry ਦੀ ਗੱਲ ਕਰਦੇ ਹਾਂ, ਅਖੀਰ ਤੇ ਜਿਹੜੀ ਗੱਲ ਆਉਂਦੀ ਹੈ Trucking Industry ਦੀ, ਉਹਦੇ ਵਿੱਚ ਆਪਾਂ ਨੂੰ ਜਿਹੜਾ ਆ ਇਹ ਸੋਚਣ ਦੀ ਲੋੜ ਹੈਗੀ ਆ ਕਿ ਜਿਹੜੀ Trucking Industry ਹੈਗੀ ਆ ਉਹ ਬਹੁਤ ਜ਼ਿਆਦੀ ਜਿਹੜੀ ਆ ਮਿਸਯੂਜ਼ ਕਰ ਰਹੀ ਸੀਗੀ ਇੰਡੀਪੈਂਡੈਂਟ ਕੰਟਰੈਕਟ ਦੇ ਜਿਹੜਾ ਜਿਹੜੀ ਬੈਨੀਫਿਟ ਹੈਗਾ। ਸੋ ਉਹ ਬੈਨੀਫਿਟ ਜਿਹੜਾ ਹੈ ਕਿਸੇ ਨਾ ਕਿਸੇ ਲੈਵਲ ਤੇ ਜਾ ਕੇ ਇੱਕ ਜਿਹੜਾ ਇੰਡੀਪੈਂਡੈਂਟ ਓਨਰ ਆਪਰੇਟਰ ਹੈਗਾ, ਜਿਹੜਾ ਲੀਜ਼ਡ ਟੂ ਓਨ ਹੈਗਾ ਜਾਂ ਲੀਸ ਔਨ ਕੰਪਨੀਆਂ ਸੀਗੀਆਂ, ਉਹ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਚੱਕ ਰਹੀਆਂ ਸੀਗੀਆਂ ਓਨਰ ਆਪਰੇਟਰ ਦਾ। ਸੋ ਇਸ ਕਰਕੇ ਜਿਹੜਾ ਕਾਨੂੰਨ ਸੀਗਾ ਕਿਸੇ ਨਾ ਕਿਸੇ ਹੱਦ ਤੱਕ ਉਸ ਲੈਵਲ ਲਈ ਲਿਆਂਦਾ ਗਿਆ ਸੀਗਾ। ਪਰ ਆਪਾਂ ਕਹਿ ਲਓ ਵੀ ਓਵਰਆਲ ਸਾਰੀ ਇੰਡਸਟਰੀ ਜਿਹੜੀ ਇਫੈਕਟ ਹੋਈ ਆ। ਪਰ ਇਹਦੇ ਵਿੱਚ ਸਿਰਫ ਅਗੇਨ ਰਾਜਕਿਰਨ, ਗੱਲ ਇਹ ਆ ਕਿ ਇੱਥੇ ਸ਼ੋਸ਼ਣ ਦੀ ਗੱਲ ਕੀਤੀ ਗਈ ਆ।
ਹੂੰ ਹੂੰ ਹੂੰ
ਸ਼ੋਸ਼ਣ ਜਿਹੜਾ ਹੁੰਦਾ ਸੀਗਾ ਜਾਂ ਹੋ ਰਿਹਾ ਆ, ਅੱਜ ਵੀ ਆਪਾਂ ਦੇਖਦੇ ਆ, ਅੱਜ ਵੀ ਆਪਾਂ ਬਹੁਤ ਆਪਾਂ ਕਾਲਸ ਆਉਂਦੀਆਂ, ਆਪਾਂ ਗੱਲਾਂ ਕਰਦੇ ਆ ਜਦੋਂ ਕਹਿੰਦੇ ਕਿ ਅਸੀਂ ਕਿਸੇ ਕੋਲੋਂ ਲੋਡ ਲੈਂਦੇ ਸੀ, ਉਹਨੇ ਸਾਡੇ, ਮਤਲਬ ਅੱਜ ਵੀ ਉਹ ਚੀਜ਼ ਸੇਮ ਹੀ ਆ ਹਨਾ, ਉਹ ਜਿਹੜੀ ਚੱਲ ਰਹੀ ਆ।
ਜੀ ਜੀ
ਔਰ ਇਸੇ ਚੀਜ਼ ਨੂੰ ਟਾਰਗੇਟ ਕਰਕੇ ਇਹ ਚੀਜ਼ ਕੀਤੀ ਗਈ ਸੀ ਕਿ ਜਿਹੜਾ ਇੰਡੀਪੈਂਡੈਂਟ ਓਨਰ ਆਪਰੇਟਰ ਆ, ਉਹ ਮਲਟੀਪਲ ਲੋਕਾਂ ਨਾਲ ਕੰਮ ਕਰੇ, ਨਾ ਕਿ ਉਹ ਇੱਕ ਬੰਦੇ ਨਾਲ ਕੰਮ ਕਰੇ। ਜਦੋਂ ਇੱਕ ਬੰਦੇ ਨਾਲ ਕੰਮ ਕਰਦਾ ਆ, ਉਹ ਉਹਦੇ ਅਧੀਨ ਹੋ ਜਾਂਦਾ ਆ ਔਰ ਉਹ A B C test ਪੂਰਾ ਅਪਰੂਵ ਨਹੀਂ ਕਰਦਾ। ਸੋ ਇਸ ਕਰਕੇ ਇਹ ਜਿਹੜਾ ਕਾਨੂੰਨ ਆ, ਇਹ ਹੈਲਪ ਕਰਨ ਲਈ ਬਣਾਇਆ ਗਿਆ ਸੀਗਾ। ਪਰ ਅਸੀਂ ਡੈਫੀਨੇਟਲੀ ਇਹ ਜਿਹੜਾ ਕਾਨੂੰਨ ਹੈਗਾ, ਇਹ ਟਰੱਕਿੰਗ ਕੰਪਨੀਆਂ ਦੇ ਵਾਸਤੇ ਹੈਗਾ। ਅਸੀਂ ਅਗੇਨ ਇਹਨੂੰ ਡਿਫਰੈਂਟ ਢੰਗ ਨਾਲ ਦੇਖਦੇ ਆ। ਅਸੀਂ ਸੋਚਦੇ ਹਾਂ ਕਿ ਓਨਰ ਆਪਰੇਟਰ ਮਾਡਲ ਜਿਹੜਾ ਉਹ ਬੰਦ ਹੋ ਗਿਆ। ਨਹੀਂ, ਓਨਰ ਆਪਰੇਟਰ ਮਾਡਲ ਨੂੰ ਹੋਰ ਰਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਟਰੱਕਿੰਗ ਕੰਪਨੀਆਂ ਵਾਸਤੇ ਕਾਨੂੰਨ ਬਣਿਆ ਸੀਗਾ, ਜਿਨ੍ਹਾਂ ਨੂੰ ਕਿ ਆਪਣਾ EMPLOYEE ਰੱਖਣ ਵੇਲੇ ਉਹਨਾਂ ਨੂੰ ਫੈਸਲਾ ਲੈਣਾ ਪੈਣਾ ਕਿ ਜਿਹੜਾ EMPLOYEE ਉਹ ਰੱਖ ਰਹੇ ਆ, ਜਿਹੜਾ ਓਨਰ ਆਪਰੇਟਰ ਉਹ ਰੱਖ ਰਹੇ ਆ, ਉਹਨੂੰ ਕਿੱਦਾਂ ਕਲਾਸੀਫਾਈ ਕਰਨਾ ਹੈ।
ਜੀ
Simple as that. ਅਸੀਂ ਇਹਨੂੰ ਡਿਫਰੈਂਟ ਢੰਗ ਦੇ ਨਾਲ ਪਬਲਿਕ ਸਾਹਮਣੇ ਰੱਖਿਆ ਕਿ ਓਨਰ ਆਪਰੇਟਰ ਦੀ ਹੋਂਦ ਖਤਮ ਕਰਨ ਤੇ ਆ ਗਏ, ਪਰ ਇੰਨੀ ਇਹ ਗੱਲ ਹੈ ਨਹੀਂ ਸੀ।
ਹੂੰ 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 ਸੋ ਸੋ ਓਇਡਾ ਵਾਲੇ ਫਿਰ ਵੀ ਇਹ ਚੀਜ਼ ਆਖੀ ਜਾਂਦੇ ਆ ਫਿਰ ਇਹ ਇਹ ਸਾਰੀ ਚੀਜ਼ ਦੇ ਬਾਵਜੂਦ ਵੀ।
ਜੀ
ਦੇਖੋ, ਅਗੇਨ ਇਹ ਆਪਣਾ ਆਪਣਾ ਪਰਸਪੈਕਟਿਵ ਹੈਗਾ, ਆਪਣਾ ਆਪਣਾ ਜਿਹੜਾ ਵਿਚਾਰ ਹੈਗਾ ਆ, ਉਹ ਜ਼ਰੂਰ ਹਰ ਇੱਕ ਬੰਦਾ ਆਪਣਾ ਆਪਣਾ ਵਿਚਾਰ ਰੱਖਦਾ ਹੈਗਾ। ਮੈਂ ਵੀ ਆਪਣਾ ਜਿਹੜਾ ਮੇਰਾ ਪਰਸਪੈਕਟਿਵ ਹੈਗਾ, ਵਿਚਾਰ ਹੈਗਾ, ਅਸੀਂ ਉਹ ਰੱਖਦੇ ਆ ਕਿ ਇਹ ਚੀਜ਼ ਜਿਹੜੀ ਹੈਗੀ ਆ, ਇਹ ਡੈਫੀਨਿਟਲੀ ਓਨਰ ਆਪਰੇਟਰ ਮਾਡਲ, ਦੇਖੋ, ਬਿਜ਼ਨਸ ਟੂ ਬਿਜ਼ਨਸ ਐਗਜ਼ੈਂਪਸ਼ਨ ਦਿੱਤੀਆਂ ਗਈਆਂ। ਜਦੋਂ ਤੁਸੀਂ ਬਿਜ਼ਨਸ ਟੂ ਬਿਜ਼ਨਸ ਐਗਜ਼ੈਂਪਸ਼ਨ ਕਰਦੇ ਆ ਤੇ ਉੱਥੇ ਤੁਸੀਂ ਉਹ ਚੀਜ਼ਾਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਦੀਆਂ ਕਿ ਤੁਸੀਂ ਬਿਜ਼ਨਸ ਟੂ ਬਿਜ਼ਨਸ ਐਗਜ਼ੈਂਪਟ ਕਰ ਸਕਦੇ ਆ, ਬਿਜ਼ਨਸ ਟੂ ਬਿਜ਼ਨਸ ਤੁਸੀਂ ਐਗਜ਼ੈਂਪਸ਼ਨ ਲੈ ਕੇ ਤੁਸੀਂ ਆਪਣਾ ਓਨਰ ਆਪਰੇਟਰ ਮਾਡਲ ਰਨ ਕਰ ਸਕਦੇ ਆ।
ਹੂੰ ਹੂੰ ਹੂੰ
ਪਰ ਜਦੋਂ ਤੁਸੀਂ ਕਿਸੇ ਇੱਕ ਕੰਪਨੀ ਦੇ ਕਾਨੂੰਨ, ਉਹਨਾਂ ਦੇ ਪਾਲਿਸੀ, ਉਹਨਾਂ ਦੀ ਡਿਸਪੈਚ ਇੱਕੋ ਸਾਰੇ ਉਹਦੇ ਥੱਲੇ ਆ ਜਾਂਦੇ ਆ, ਤਾਂ ਤੁਹਾਨੂੰ ਓਨਰ ਆਪਰੇਟਰ ਦੀ ਥਾਂ ਤੇ EMPLOYEE ਗਿਣਿਆ ਜਾਂਦਾ।
ਹੂੰ
ਸੋ ਇਹ ਜਿਹੜੇ ਆ ਹੁਣ ਬਹੁਤ ਲੋਕੀ ਸੀਗੇ ਜਿਹੜੇ ਕਿ ਐਕਚੁਅਲ ਦੇ ਵਿੱਚ, ਦੇਖੋ, ਆਪਣੇ ਇਹ ਵੀ ਬਹੁਤ ਇੱਕ ਹੋਰ ਬਹੁਤ ਵੱਡਾ ਜਿਹੜਾ ਸੀਗਾ ਕਿ ਆਪਣੇ ਐਕਚੁਅਲ ਦੇ ਵਿੱਚ ਡਰਾਈਵਰ ਦੀ ਕੰਪਨੀ ਖੁਲਾ ਕੇ ਉਹਨੂੰ ਓਨਰ ਆਪਰੇਟਰ ਬਣਾ ਦਿੱਤਾ ਜਾਂਦਾ ਸੀ, ਜਦਕਿ ਉਹ ਐਕਚੁਅਲ ਦੇ ਵਿੱਚ ਡਰਾਈਵਰ ਸੀਗਾ।
ਹਾਂ, ਉਹ ਤਾਂ ਟੋਟਲੀ ਉਹ ਉਹ ਪਹਿਲਾਂ ਵੀ ਗਲਤ ਸੀ, ਉਹ ਹੁਣ ਵੀ ਗਲਤ, ਉਹ ਹਮੇਸ਼ਾ ਹੀ ਗਲਤ ਰਹਿਣਾ। ਹੂੰ
ਹਾਂ, ਉਹ ਉਹ ਜਿਹੜੀ ਚੀਜ਼ ਸੀਗੀ, ਉਹਨਾਂ ਚੀਜ਼ਾਂ ਨੂੰ ਦੇਖੋ, ਉਹ ਆ ਮਿਸਯੂਜ਼ ਆਫ ਏ ਲੀਨੀਅੰਸੀ ਜਿਹੜੀ ਆ, ਜਾਂ ਜਿਹੜੀ ਓਪਰਚੁਨਿਟੀ ਜਾਂ ਜਿਹੜੀ ਕਹਿ ਲਓ ਵੀ ਇੱਕ ਤੁਹਾਡੇ ਲਈ ਸਹੂਲਤ ਸੀਗੀ ਓਨਰ ਆਪਰੇਟਰ ਲਈ, ਉਹਨੂੰ ਮਿਸਯੂਜ਼ ਕੀਤਾ ਗਿਆ।
ਹੂੰ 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 ਹੂੰ
ਉਹ ਮਿਸਯੂਜ਼ ਦਾ ਨਤੀਜਾ ਇਹ ਨਿਕਲਿਆ ਕਿ ਉਹ ਬਹੁਤ ਵੱਡੇ ਲੈਵਲ ਤੇ ਮਿਸਯੂਜ਼ ਹੋ ਗਿਆ। ਸੋ ਇਸ ਕਰਕੇ ਕਿਤੇ ਨਾ ਕਿਤੇ ਕਾਨੂੰਨ ਜਿਹੜਾ ਹੈਗਾ ਟਰੱਕਿੰਗ ਕੰਪਨੀ ਵਾਸਤੇ ਬਣਿਆ ਹੈਗਾ ਕਿ ਉਹਨੇ ਕੀ ਕਿੱਦਾਂ ਆਪਣੇ EMPLOYEE ਨੂੰ ਕਲਾਸੀਫਾਈ ਕਰਨਾ, ਨਾ ਕਿ EMPLOYEE ਆ ਓਨਰ ਆਪਰੇਟਰ ਵਾਸਤੇ ਬਣਿਆ ਹੈਗਾ। ਓਨਰ ਆਪਰੇਟਰ ਤਾਂ ਓਨਰ ਆਪਰੇਟਰ ਹੈਗਾ ਹੀ ਹੈਗਾ। ਜੇ ਉਹ ਮਲਟੀਪਲ ਕੰਪਨੀਆਂ ਨਾਲ ਕੰਮ ਕਰਦਾ, ਉਹਨੂੰ ਤੁਸੀਂ ਕਰ ਹੀ ਨਹੀਂ ਸਕਦੇ EMPLOYEE ਦੇ ਤੌਰ ਤੇ। ਸੋ ਮੇਰੇ ਖਿਆਲ ਦੇ ਵਿੱਚ ਇਹਨੂੰ ਸਟਿਲ ਇਹਦੀ ਇੰਟਰਪ੍ਰੀਟੇਸ਼ਨ, ਮੈਂ ਜਦੋਂ ਸੀਟੀਏ ਦਾ ਲਾਸੂਟ ਵੀ ਸ਼ੁਰੂ ਹੋਇਆ ਸੀਗਾ, ਜਦੋਂ ਇਹ ਚੀਜ਼ਾਂ ਸ਼ੁਰੂ ਹੋਈਆਂ ਸੀ, ਉਦੋਂ ਵੀ ਇਹ 'ਚ ਆਪਾਂ ਸੇਮ ਸਟੈਂਡ ਸੀਗਾ, ਸੇਮ ਗੱਲ ਸੀਗੀ, ਆਪਾਂ ਸੇਮ ਹੀ ਚੀਜ਼ ਉਦੋਂ ਵੀ ਕਹੀ ਸੀਗੀ ਕਿ ਇਹ ਚੀਜ਼ ਜਿਹੜੀ ਆ, ਇਹ ਅਸੀਂ ਇਹਨੂੰ ਡਿਫਰੈਂਟ ਢੰਗ ਨਾਲ ਲੋਕਾਂ ਨੂੰ ਪ੍ਰੈਜ਼ੈਂਟ ਕਰ ਰਹੇ ਹਾਂ।
ਹੂੰ ਜੀ ਜੀ।
ਜੀ ਸੋ ਬਿਲਕੁਲ ਸਰੋਤਿਆਂ ਨੂੰ ਦੱਸਦੇ ਜਾਈਏ, ਦੋ ਹਜ਼ਾਰ ਉੱਨੀ ਚ A B ਨੌਂ A B five sorry ਜਿਹੜਾ ਕਾਨੂੰਨ ਬਣ ਬਣਿਆ ਸੀ, ਉਸ ਟਾਈਮ ਦੇ ਉੱਤੇ ਬਹੁਤ ਸਾਰੇ ਲੋਕ ਤੜਫੇ ਵੀ ਸੀ ਵੀ ਭਾਈ ਇਕੱਠੇ ਹੋਈਏ, ਪਰ ਇਕੱਠੇ ਹੋਏ ਨਹੀਂ। ਅਹ ਤੇ ਅਹ ਮੁੜ ਕੇ ਫਿਰ ਹੜਤਾਲਾਂ ਵੀ ਹੋਈਆਂ, ਸਟ੍ਰਾਈਕਸ ਵੀ ਹੋਈਆਂ, ਕੁਛ ਉਹਦਾ ਫਾਇਦਾ ਨਹੀਂ ਹੋਇਆ। ਸੋ ਅਲਟੀਮੇਟਲੀ ਹੁਣ ਇਹ ਪੂਰੀ ਤਰ੍ਹਾਂ ਲਾਗੂ ਆ। ਅਹ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀਜ਼ ਆ, ਅਹ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀ, ਜਿੱਦਾਂ ਰਮਨ ਭਾਜੀ ਹੁਣੀ ਵੀ ਦੱਸਿਆ, insurance brokers, real estate brokers, ਹੋਰ ਬਿਊਟੀ ਪਾਰਲਰਸ, ਬਹੁਤ ਸਾਰੇ ਉਹਨਾਂ ਦੇ ਵਿੱਚ ਜਿਨ੍ਹਾਂ ਦੀਆਂ ਐਸੋਸੀਏਸ਼ਨ ਸਟਰੋਂਗ ਸੀਆਂ, ਜਿਨ੍ਹਾਂ ਨੇ ਲਾ ਫਰਮਸ ਵਧੀਆ ਹਾਇਰ ਕੀਤੀਆਂ ਸੀ, ਉਹਨਾਂ ਨੇ ਆਪਣੇ ਆਪ ਨੂੰ ਇਹਦੇ ਵਿੱਚੋਂ ਐਗਜ਼ੈਂਪਟ ਕਰਾ ਲਿਆ ਸੀ। ਤੇ ਹੁਣ ਅਹ, ਜਿਹੜਾ ਬਿਲਕੁਲ ਪੂਰੀ ਤਰ੍ਹਾਂ ਲਾਗੂ ਆ।
ਜੀ ਰਮਨ ਜੀ, ਇੱਕ ਸਵਾਲ ਆਇਆ ਆਪਾਂ ਨੂੰ ਫੇਸਬੁੱਕ ਦੇ ਉੱਤੇ, ਬਜਿੰਦਰਪਾਲ ਜੀ ਪੁੱਛਦੇ ਨੇ, ਅਹ ਕਹਿੰਦੇ ਵੀ ਉਹ ਇੱਕ ਕੰਪਨੀ ਦੇ ਅਹ, ਲਈ ਡਰਾਈਵਰ ਦੇ ਤੌਰ ਤੇ ਉਹਨਾਂ ਨੇ ਜੁਆਇਨ ਕੀਤਾ ਆ, ਪਰ ਕੰਪਨੀ ਨੇ ਉਹਨਾਂ ਦਾ ਡਰੱਗ ਟੈਸਟ ਨਹੀਂ ਕਰਵਾਇਆ, ਕੀ ਇਹ ਲੀਗਲ ਹੈ?
ਨਹੀਂ ਜੀ, ਇਹ ਇਲੀਗਲ ਹੈ, ਕੰਪਨੀ ਨੂੰ ਕਰਾਉਣਾ ਚਾਹੀਦਾ।
ਹੂੰ ਤੇ ਇਹ ਆਪਣੇ ਪੱਧਰ ਦੇ ਉੱਤੇ ਉਹਨਾਂ ਨੂੰ ਕਹਿ ਸਕਦੇ ਆ? ਜੁਆਇਨ ਤਾਂ ਇਹ ਉਹਨਾਂ ਨੇ ਹੁਣ ਕਰ ਲਿਆ ਹੋਊਗਾ।
ਨਹੀਂ, ਉਹ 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 ਉਹਨਾਂ ਦੀ ਪ੍ਰੋਬਲਮ ਹੈਗੀ, ਮੇਰੀ ਨਹੀਂ ਹੈਗੀ।
ਠੀਕ ਹੈ, ਓਕੇ, ਇਹ ਉਹਨਾਂ ਦੀ ਜਿਹੜੀ ਉਹ ਪ੍ਰੋਬਲਮ ਆ।
ਉਹ ਕੰਪਨੀ ਦਾ ਕੰਪਨੀ ਦਾ ਇਸ਼ੂ ਆ, ਕੰਪਨੀ ਨਾਨ ਕੰਪਲਾਇੰਟ ਹੈਗੀ ਹੈ ਜੀ, ਉਹ ਇਦਾਂ ਕਰਦੀ ਹੈਗੀ ਆ।
ਠੀਕ ਹੈ ਜੀ। ਸੋ ਇਹ ਇੱਕ ਅ, ਜਿਹੜੀ ਇੱਕ ਵੱਡੀ ਚੀਜ਼ ਆ, ਆਪਾਂ ਕਾਫੀ ਵਾਰੀ ਆਪਾਂ ਉੱਦਾਂ ਇਸ ਤਰੀਕੇ ਦੇ ਉੱਤੇ, ਇਸ ਚਰਚਾ ਤੇ, ਇਸ ਵਿਸ਼ੇ ਦੇ ਉੱਤੇ ਚਰਚਾ ਕੀਤੀ ਹੈ ਵੀ ਹਾਇਰਿੰਗ ਵੇਲੇ ਕਿਤੇ ਨਾ ਕਿਤੇ ਇਹ ਇਹ ਚੀਜ਼ ਜਿਹੜੀ ਉਹ ਦੇਖਣ ਨੂੰ ਮਿਲਦੀ ਆ, ਅ, ਅ, ਉਹ ਲੋਕ ਰਹਿ ਹੀ ਜਾਂਦੇ ਆ ਜਾਂ ਕਰਦੇ ਨਹੀਂ ਜਾਂ ਕੁਛ ਨਾ ਕੁਛ ਇਹ ਚੀਜ਼ ਜਿਹੜੀ ਉਹ ਬਣ ਜਾਂਦੀ ਆ ਤੇ ਫਿਰ ਉਹ ਪ੍ਰੋਬਲਮ ਜਿਹੜੀ ਇਵੈਂਚੁਅਲੀ ਬਾਅਦ ਚ ਆਉਂਦੀ ਆ।
ਹਾਂਜੀ।
ਇਹਨਾਂ ਦੇ ਉੱਤੇ ਕੋਈ ਗਾਜ ਡਿੱਗ ਸਕਦੀ ਹੈ ਐਜ਼ ਅ ਡਰਾਈਵਰ, ਇਹ ਟੈਸਟ ਇਹਨਾਂ ਦਾ ਜਿਹੜਾ ਨਹੀਂ ਕਰਵਾਇਆ ਤਾਂ?
ਨਹੀਂ, ਡਰਾਈਵਰ ਦੇ ਉੱਤੇ ਨਹੀਂ ਕੋਈ ਪ੍ਰੋਬਲਮ ਆ ਸਕਦੀ ਜਦੋਂ ਤੱਕ ਮੇਰਾ ਖਿਆਲ ਆ। ਇਹ ਕੰਪਨੀ ਦਾ ਇਸ਼ੂ ਆ, ਕੰਪਨੀ ਦਾ ਕੰਪਲਾਈਂਸ ਇਸ਼ੂ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਤੇ ਸਰੋਤਿਓ, ਤੁਸੀਂ ਵੀ ਕਾਲ ਕਰਕੇ ਜੇ ਤੁਹਾਡਾ ਕੋਈ ਸਵਾਲ ਆ, ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਾਲ ਕਰ ਸਕਦੇ ਹੋ। ਨੰਬਰ ਹੈ ਚਾਰ ਜ਼ੀਰੋ ਅੱਠ ਦੋ ਦੋ ਸੱਤ ਦੋ ਪੰਜ ਸੌ, ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ। ਇਸ ਨੰਬਰ ਦੇ ਉੱਤੇ ਕਾਲ ਕਰੋ ਤੇ ਕਾਲ ਕਰਕੇ ਅ, ਜਿਹੜੇ ਜੀ ਆਪਣਾ ਸਵਾਲ ਜਿਹੜਾ ਉਹ ਤੁਸੀਂ ਪੁੱਛ ਸਕਦੇ ਹੈਗੇ ਆ।